ਮੇਰਾ ਪਾਲੀ ਗਰਗ ਐਮਸੀ ਵਾਰਡ ਨੰਬਰ 23 ਤੋਂ ਤੁਸੀਂ ਜਿਹੜਾ ਨਗਰ ਨਿਗਮ ਦੇ ਵਿੱਚ ਮੁੱਦਾ ਲਿਆਇਆ ਹੋ ਕਿਨਰ ਸਮਾਜ ਵਾਲਾ ਵਧਾਈ ਦਾ ਕੀ ਮੈਂ ਤਾਂ ਮੁੱਦਾ ਕੀ ਦੱਸੂੰਗੀ ਸਰ ਇਹਨਾਂ ਮਤਲਬ ਕਿ ਸਾਡਾ ਏਰੀਆ ਕੁਝ ਏਰੀਆ ਠੀਕ ਹੈ ਪੋਸ਼ ਲੋਕ ਨੇਗੇ ਪਰ ਕਈ ਲੋਕ ਬਹੁਤ ਗਰੀਬ ਨੇਗੇ ਜਿਹੜੇ ਕਿ ਨਹੀਂ ਇਹਨਾਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ ਲੱਖ ਲੱਖ ਰੁਪਇਆ 50000 ਰੁਪਏ 70000 ਰੁਪਏ 35000 ਰੁਪਏ ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ 40-50000 ਰੁਪਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ ਇਸ ਕਰਕੇ ਫਿਰ ਮੇਰੇ ਕੋਲੇ ਜਦੋਂ ਐਮਸੀ ਬਣਨ ਪਿੱਛੋਂ ਸਾਡੇ ਮਹੱਲੇ ਦੇ ਲੋਕ ਇਕੱਠੇ ਹੋ ਕੇ ਆਏ ਕਿ ਮੈਮੇ ਇਹਦਾ ਆਪਾਂ ਨੇ ਜਰੂਰ ਕੁਝ ਸਾਨੂੰ ਇਹ ਤੋਂ ਰਾਹਤ ਦਿਵਾਓ ਫਿਰ ਅਸੀਂ ਈਸੀ ਕਰਕੇ ਮੇਰੇ ਕੋਲੇ ਹੈਗਾ ਸੀਗਾ ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਹਾਊਸ ਦੇ ਵਿੱਚ ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ ਮਤਾ ਪਾਸ ਹੋਇਆ ਸੀ ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ ਮਾਰਚ ਚ ਅੱਜ ਮਤਾ ਪਾਸ ਕਰਦੇ ਕਰਦੇ ਅੱਜ ਮਤਾ ਪਾਸ ਹੋ ਗਿਆ 60 ਵਾੜਾਂ ਦੇ ਅਧੀਨ 60 ਵਾੜਾਂ ਦੇ ਅਧੀਨ ਵਧਾਈ ਕਹੀ ਆ ਕਿ ਕਿੰਨੀ ਦੇ ਰਹੇ ਅਸੀਂ ਮੁੰਡੇ ਹੋਣ ਤੇ 2100 ਰੁਪਏ ਔਰ ਵਿਆਹ ਤੇ 3100 ਰੁਪਏ ਦੀ ਵਧਾਈ ਦਿੰਦੇ ਜੇ ਕੋਈ ਆਪਣੀ ਜਿਆਦਾ ਖੁਸ਼ੀ ਚ ਦੇਣਾ ਚਾਹੁੰਦਾ ਜੇ ਜਿਆਦਾ ਖੁਸ਼ੀ ਚ ਕੋਈ ਵੀ ਦੇਣਾ ਚਾਹੁੰਦਾ ਉਹ ਆਪਣੀ ਮਰਜ਼ੀ ਨਾਲ ਜਿੰਨਾ ਵੀ ਦੇ ਦੇ ਪਰ ਫੋਰਸਫੁਲੀ ਨਹੀਂ ਉਹ ਕਰ ਸਕਦੇ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਜਿਹੜੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਦੇਖੋ ਜੇ ਤਾਂ ਤੁਸੀਂ ਜਿਆਦਾ ਦੇ ਸਕਦੇ ਹੋ ਦਿਓ ਤੇ ਪਰ ਮੈਂ ਨਾ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ इवन ਕਿ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ ਜੇ ਇਹ ਜੋਬ ਦੇ ਕਾਬਿਲ ਨੇ ਪੜੇ ਲਿਖੇ ਨੇਗੇ ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਨ ਦੀ ਉਹ ਚੋਂ ਕੱਢਿਆ ਜਾਵੇ ਜਿਵੇਂ ਇਹਨਾਂ ਨੂੰ ਰੋਜ਼ਗਾਰ ਪ੍ਰੋਵਾਈਡ ਕੀਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਇਸ ਰੀਤ ਚੋਂ ਬਾਹਰ ਨਿਕਲਣ ਇਹ ਵੀ ਸਾਡੇ ਵਰਗੇ ਹੀ ਨੇਗੇ ਸਾਡੇ ਸਮਾਜ ਦਾ ਹਿੱਸਾ ਨੇਗੇ ਪਰ ਹਾਂ ਜਿਹੜਾ ਇਹ ਹੈਗਾ ਲੋਕਾਂ ਨੂੰ ਇਹੀ ਕਵਾਂਗੇ ਵੀ ਦੇਖੋ ਜੇ ਤੁਸੀਂ ਜਾਦਾ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਕਰੋ ਐਜ਼ ਅ ਹੈਲਪ ਪਰ ਮਤਲਬ ਕਿ ਇੱਕਜੁੱਟ ਹੋ ਕੇ ਜੇ ਤੁਹਾਨੂੰ ਲੱਗਦਾ ਕੋਈ ਵੀ ਬੁਰਾਈ ਹੈਗੀ ਆ ਸਮਾਜ ਦੀ ਉਹਦੇ ਇੱਕਜੁੱਟ ਹੋ ਕੇ ਲੜਿਆ ਜਾਂਦਾ ਹੈਗਾ ਇਹਨਾਂ ਨਾਲ ਤੁਸੀਂ ਨਫ਼ਰਤ ਨਾ ਕਰੋ ਇਹਨਾਂ ਨੂੰ ਗੈਰ ਭਾਵਨਾ ਨਾਲ ਨਾ ਦੇਖੋ ਇਹਨਾਂ ਨੂੰ ਵੀ ਆਪਣੇ ਵਰਗਾ ਬੰਦਾ ਸਮਝੇ ਕਿ ਹੀ ਇਹਨਾਂ ਦਾ ਰਿਗਾਰਡ ਕਰੋ ਹਾਂ ਜੀ ਮੇਰੇ ਸਾਹਿਬ ਅੱਜ ਦੀ ਜਨਰਲ ਅਸੈਂਬਲੀ ਦੀ ਮੀਟਿੰਗ ਦੇ ਵਿੱਚ ਕਿਹੜਾ-ਕਿਹੜਾ ਏਜੰਡੇ ਪਾਸ ਕੀਤੇ ਗਏ ਸ਼ਹਿਰ ਵਾਸੀਆਂ ਨੂੰ ਕਿਹੜਾ-ਕਿਹੜਾ ਤੁਸੀਂ ਨਵਾਂ ਦਿੱਤਾ ਜੀ ਸ਼ਹਿਰ ਵਾਸੀਆਂ ਨੂੰ ਸ਼ਹਿਰ ਦੇ ਟੈਕਸ ਦਾ ਪੈਸਾ ਸ਼ਹਿਰ ਤੇ ਲਾਣਾ ਹੈ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਹੈ ਰੋਡਸ ਦੇ ਕੰਮ ਹੈ ਮਸ਼ੀਨਰੀ ਦੇ ਕੰਮ ਹੈ ਸਾਰੇ ਅਸੀਂ ਏਜੰਡੇ ਅੱਜ ਪਾਸ ਕਰਤੇ ਗਏ ਹੈਗੇ ਇਸ ਮੇਨ ਸਫਾਈ ਦਾ ਮੁੱਦਾ ਸੀਗਾ ਔਰ ਮਸ਼ੀਨਰੀ ਦਾ ਮੁੱਦਾ ਸੀਗਾ ਉਹ ਅਸੀਂ ਜਿਹੜੇ ਸਰਬਸੰਮਤੀ ਨਾਲ ਪਾਸ ਕੀਤੇ ਗਏ ਹੈ ਹੋਰ ਵੀ ਜਿਹੜਾ ਵੀ ਅੱਗੇ ਵੀ ਜਿਹੜਾ ਹੈ ਇੱਕ ਤਾਂ ਇਨਕਮ ਤੇ ਸੈਲਰੀ ਤੇ ਇੱਕ ਜਿਹੜਾ ਆਊਟਸੋਰਸ ਦੀ ਤਨਖਾਹ ਵਧਾਨ ਤੇ ਇਹ ਸਾਰੇ ਜਿਹੜੇ ਮਤੇ ਆ ਉਹ ਤੇ ਪਾਸ ਕੀਤੇ ਗਏ ਕੁਝ ਜਿਹੜੇ ਆਊਟ ਆਜੈਂਡਾ ਵੀ ਆਏ ਸਾਡੇ ਕੋਲ ਸੀਗੇ ਜਿਵੇਂ ਵਿਸ਼ਕਰਮਾ ਮੰਦਰ ਦਾ ਸੀਗਾ ਆਜ਼ਾਦਾਰੀ ਹੋਰ ਵੀ ਜਿਹੜੇ ਸੀਗੇ ਉਹ ਸਾਰੇ ਜਿਹੜੇ ਮਤੇ ਸਾਰੇ ਪਾਸ ਹੋ ਗਏ ਸ਼ੇਅਰ ਖਤ ਬੰਦੀ ਦੀ ਗੱਲਬਾਤ ਕੀਤੀ ਜਾ ਰਹੀ ਸੀ ਸ਼ੇਅਰ 1 2 3 ਉਹ ਕੀ ਮਤੇ ਪਾਸ ਹੋਏ ਕਿ ਅਜੇ ਪੈਂਡਿੰਗ ਰੱਖਿਆ ਗਿਆ ਉਹਨੂੰ ਅਜੇ ਉਹਨੂੰ ਪੈਂਡਿੰਗ ਰੱਖਿਆ ਗਿਆ ਆ ਉਹਨੂੰ ਪੈਂਡਿੰਗ ਰੱਖਿਆ ਗਿਆ ਕਿਉਂਕਿ ਉਹਨਾਂ ਨਾਲ ਡਿਸਕਸ ਵੀ ਕਰਨੀ ਸੀਗੀ ਕੁਝ ਥੋੜਾ ਜਿਹਾ ਟੈਕਨੀਕਲ ਵੀ ਕੋਈ ਪ੍ਰੋਬਲਮ ਆ ਰਹੀ ਸੀ ਅਸੀਂ ਉਸ ਕਰਕੇ ਉਹਨੂੰ ਟੈਕਨੀਕਲ ਪ੍ਰੋਬਲਮ ਕਰਕੇ ਅਸੀਂ ਪੈਂਡਿੰਗ ਕਰ ਰਿਹਾ ਉਹ ਜਲਦੀ ਹਾਊਸ ਅਸੀਂ ਉਹਦੀ ਪ੍ਰਵਾਨਗੀ ਨਾ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਜੀ ਕਦੋਂ ਤੱਕ ਹੋ ਜੇਗਾ ਉਹਨਾਂ ਦਾ ਹੱਲ ਬਹੁਤ ਲੋਕ ਬਹੁਤ ਜ਼ਿਆਦਾ ਸੜਕਾਂ ਜਿਹੜੀਆਂ ਹੈਗੀਆਂ ਕੁਝ ਨਹੀਂ ਕਰਦੀ ਪਾਈਪ ਪਾ ਕੇ ਲੰਘਣ ਦੀਆਂ ਨਾ ਕੋਈ ਇੱਥੇ ਬੈਰੀਗੇਟ ਨਾ ਕੁਝ ਆਸਾਨੀ ਵਾਪਰ ਕੰਪਨੀਆਂ ਵੀ ਠੀਕ ਕੰਮ ਕਰ ਰਹੀਆਂ ਕੰਪਨੀਆਂ ਪਾਈਪ ਪਾ ਰਹੀਆਂ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਨੋਟਿਸ ਅਸੀਂ ਦੂਜਾ ਤੀਜਾ ਨੋਟਿਸ ਕੱਢ ਚੁੱਕੇ ਅੱਜ ਕਿਉਂਕਿ ਉਹਨਾਂ ਨੂੰ ਵਰਕ ਆਰਡਰ ਜਾਰੀ ਕਿਤੇ ਨੂੰ ਮਹੀਨਾ ਹੋ ਗਿਆ ਉਹਨਾਂ ਦੀ ਡਿਊਟੀ ਆ ਵੀ ਚਲ ਤੋਂ ਪੱਥਰ ਤਾਂ ਪਾ ਦੋ ਪਤਾ ਨਹੀਂ ਕੀ ਪ੍ਰੋਬਲਮ ਹੈ ਟੈਕਨੀਕਲੀ ਸਾਡੇ ਆਉਣ ਤੋਂ ਪਹਿਲਾਂ ਕਾਰਪੋਰੇਸ਼ਨ ਇਹੋ ਜਿਹਾ ਹਾਲ ਚੱਲਦਾ ਰਿਹਾ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਹੈਗਾ ਇਸ ਕਰਕੇ ਠੇਕੇਦਾਰ ਆਪਣੀ ਮਰਜ਼ੀ ਮਨਮਰਜ਼ੀ ਕਰਦੇ ਆ ਉਹ ਹੁਣ ਨਹੀਂ ਚੱਲਣੇ ਚੱਲੇਗੇ ਅੰਡਰ ਕੈਂਸਲ ਕਰ ਦੋਗੇ ਜੀ ਜੇ ਕਰੇਗੇ ਅ ਜੋ ਵੀ ਲੀਗਲੀ ਬੰਦਾ ਹੋਇਆ ਕਿਉਂਕਿ ਲੀਗਲੀ ਮੈਨੂੰ ਪਤਾ ਨਹੀਂ ਵੀ ਕਿੰਨੀ ਦੇਰ ਬਾਅਦ ਕੋਈ ਟਾਈਮ ਬਾਉਂਡ ਹੁੰਦਾ 2 ਮਹੀਨੇ 4 ਮਹੀਨੇ 6 ਮਹੀਨੇ ਉਹ ਟੈਕਨੀਕਲ ਪੁੱਛ ਕੇ ਉਸ ਤੋਂ ਬਾਅਦ ਆਪਾਂ ਮੇਰ ਸਾਹਿਬ ਐਮਸੀ ਦੀ ਤਨਖਾਹਾਂ ਦੀ ਗੱਲਬਾਤ ਕੀਤੀ ਗਈ ਹੈ ਤਨਖਾਹ ਵਧਾਈ ਜਾ ਰਹੀ ਹੈ ਐਮਸੀ ਆ ਦੀ ਤੇ ਤੁਹਾਡੇ ਵੀ ਹਾਂ ਐਮਸੀ ਜੀ ਦੇਖੋ ਜਿਹੜੇ ਬੰਦੇ ਐਮਸੀ ਕੰਮ ਕਰਦੇ ਤਨਖਾਹ ਤਾਂ ਵਧਾ ਆਸੀਂ ਜੋ ਮਤਾ ਪਾਇਆ ਗਿਆ ਦੇ ਜਿਹੜਾ ਮਤਾ ਪਾਇਆ ਜੀ ਕਿਨਰ ਸਮਾਜ ਦੇ ਲਈ ਵਧਾਈ দাও ਮੜੇ ਦੱਸੋ ਕੀ ਨਗਰ ਨਿਗਮ ਸੈਲਰੀ ਐਮ ਸੀ ਦੀ ਸੈਲਰੀ 35000 50000 60000 75000 ਤੱਕ ਮੇਰ ਦੀ ਵੀ ਤਨਖਾਹ ਵਧ ਰਹੀ ਹੈ ਸਾਰਿਆਂ ਦੀ ਤਨਖਾਹ ਵਧ ਰਹੀ ਹੈ ਕਿ ਕਿਨਰ ਸਮਾਜ ਦਾ ਜਿਹੜਾ ਤੁਸੀਂ ਮਤਾ ਪਾਇਆ ਉਹ ਦੱਸੋ ਜੀ ਮੜੇ ਕਿ ਕਿਨਰ ਸਮਾਜ ਦਾ ਮਤਾ ਜਿਹੜਾ ਸੀਗਾ ਰੁਪਾਲੀ ਗਰਗ ਸਾਡੇ ਸੀਗੇ ਕਾਉਂਸਲਰ ਉਹਨਾਂ ਨੇ ਹਾਊਸ ਲਿਆਂਦਾ ਮਤਾ ਉਸ ਦੀ ਸਰਬਸੰਮਤੀ ਨਾਲ ਪਾਸ ਕਰਤਾ ਔਰ ਇਹ ਸੈਕੰਡਰੀ ਇਹ ਵੀ ਨਾਲ ਰੱਖਿਆ ਸੀ ਜੇ ਕੋਈ ਆਪਣੀ ਖੁਸ਼ੀ ਦੇ ਨਾਲ ਜੋ ਵੀ ਉਹਨਾਂ ਨੂੰ ਦੇਣਾ ਜਾਂਦਾ ਕਿਸੇ ਨੂੰ ਕੋਈ ਦਿੱਕਤ ਨਹੀਂ ਵੈਸੇ ਕਿਾ ਕਿਤ ਤਜਰਬੇ 3100 2100 ਤੇ 3100 ਬੜਾ ਵਧੀਆ ਉਪਰਲ ਹੈ ਜੀ ਇਹਨਾਂ ਤੇ ਕੀ ਬੰਦੇ ਦੇ ਨਹੀਂ ਸਕਦੇ ਜਿਨ੍ਹਾਂ ਤੇ ਪਿਓਰੀ ਨਹੀਂ ਉਹ ਕਰਦੇ ਉਸੇ ਕਰਕੇ ਹੀ ਕਰਿਆ ਹੈਗਾ ਵੀ ਜਿਹੜੇ ਬੰਦੇ ਨਹੀਂ ਦੇ ਸਕਦੇ ਤਾਂ ਪਟਿਆਲਾ ਸ਼ਹਿਰ ਦੇ 60 ਵਾਡਾ ਦੇ ਅੰਦਰ ਰਹੇਗਾ ਹਾਂਜੀ 60 ਵਾਡਾ ਦੇ ਅੰਦਰ ਰਹੇਗਾ ਪਰ ਕੀ ਕੱਲ ਇਹਦੇ ਨੂੰ ਲੜਾਈ ਝਗੜੇ ਹੋਣ ਦੇ ਚਾਂਸ ਨਹੀਂ ਵਤਨਗੇ ਕਿ ਕਿੰਨਰ ਵੱਧਵਾਵਾ ਦੇਣਗੇ ਜਿਹਦੇ ਨਾਲ ਮੈਂ ਤੁਹਾਨੂੰ ਸੈਕੰਡਰੀ ਗੱਲ ਕੀ ਕਰ ਰਹੇ ਆ ਇਹ ਬੰਦਾ ਕੋਈ ਅਫੋਰਡ ਕਰ ਸਕਦਾ ਹੈ ਉਹ ਕਿਉਂ ਨਾ ਦਵੇ ਦਵੇ ਆਪਣੀ ਖੁਸ਼ੀ ਨਾਲ ਮੇਰ ਸਰ ਜੀ ਮੈਂ ਤੁਹਾਨੂੰ ਸਾਲੀ ਸਾਹਿਬ ਨੇ ਅੱਜ ਬਿਲਡਿੰਗ ਪ੍ਰੋਜੈਕਟ ਤੇ ਸਵਾਲ ਚੁੱਕੇ ਗਏ ਆ ਲਗਾਤਾਰ ਹੀ ਬਿਲਡਿੰਗ ਪ੍ਰੋਜੈਕਟ 21 ਕੇ ਬੰਦਾ ਬੋਲ ਰਿਹਾ ਵੀ ਕੀ ਪੁੱਛਣਾ ਤੁਸੀਂ ਮੇਰ ਸਰ ਜੀ ਮੈਂ ਇਹਨਾਂ ਨੇ ਗੱਲ ਕਰੀ ਆ ਵੱਧਵਾਵਾ ਦੀ ਚਲੋ ਜਿਹੜਾ ਅਫੋਰਡ ਕਰਦਾ ਉਹ ਦੇ ਸਕਦਾ ਜੇ ਧੱਕਾ ਕਰਦੇ ਨੇ ਕੁਝ ਕਰਦੇ ਨੇ ਉਹਨੇ ਵੀ ਕੋਈ ਬਣਾਇਆ ਜੀ ਕਾਨੂੰਨ ਵਗੈਰਾ ਫਿਰ ਤੁਸੀਂ ਦੇਖੋ ਉਹ ਤਾਂ ਫਿਰ ਲੀਗਲੀ ਤਾਂ ਜ ਉਹ ਤਾਂ ਫਿਰ ਲੀਗਲੀ ਵੀ ਆਪਾਂ ਨੂੰ ਜਾਣਾ ਪਏਗਾ ਇਹ ਆਪਾਂ ਮਤਾ ਬਾਸ ਕਰ ਰਹੇ ਆ। ਤਾਂ ਵੈਸੇ ਆਪਾਂ ਯਾਰ ਆਪਣੀ ਖੁਸ਼ੀ ਨਾਲ ਵੀ ਬਹੁਤ ਕੁਝ ਡੋਨੇਟ ਕਰਦੇ ਦਿੰਦੇ ਆ ਆਪਾਂ ਦੀਵਾਲੀ ਦੁਸਹਿਰਾ ਜੋ ਵੀ ਹੈਗਾ ਜਿਵੇਂ ਮਾਨਤਾ ਵੀ ਆਪਾਂ ਇੱਕ ਅੱਛਾ ਸੰਕੇਤ ਕਹਿੰਦੇ ਆ ਕਿ ਦਾਨਪੁਨ ਕਰਨਾ ਉਹ ਵੀ ਆਮ ਲੋਕ ਕਰਦੇ ਹੀ ਹੈਗੇ ਉਹਨਾਂ ਦੇ ਆਪ ਜਾ ਕੇ ਦੀਵਾਲੀ ਤੇ ਆਪ ਪੰਡਤ ਕਹਿੰਦੇ ਵੀ ਕਿੰਨਰਾਂ ਦੇ ਜ਼ਰੂਰ ਜਾਣਾ ਹੈਗਾ ਜਾਂ ਕੋਈ ਤਿਉਹਾਰ ਇਹੋ ਜਿਹਾ ਉਹਨਾਂ ਵੀ ਕਿੰਨਾਂ ਦੇ ਜਾਣਾ ਚਾਹੀਦਾ ਤਾਂ ਕੋਈ ਲੜਾਈ ਝਗੜੇ ਵਾਲਾ ਕੋਈ ਐਸੀ ਗੱਲ ਨਹੀਂ ਬੜਾ ਪਿਆਰ ਨਾਲ ਜਿਹੜਾ ਹੈਗਾ ਸੁਲਜੀ ਜੀ ਸਾਡਾ ਆਪਰੇਸ਼ਨ ਮਸ਼ੀਨਰੀ ਕਿੰਨੀ ਕਿ ਖਰੀਦ ਰਿਆ ਜੀ ਜਿਵੇਂ ਕਿ ਕੌਂਸਲਰ ਨੇ ਮੀਟਿੰਗ 'ਚ ਕਿਹਾ ਕਿ ਰੇੜੀਆਂ ਨਹੀਂ ਹੈਗੀਆਂ ਜੀ ਕਹਿੰਦੇ ਹੋਰ ਨਹੀਂ ਹੈਗਿਆ ਪੂਰੇ ਟੱਪ ਨੂੰ ਆ 150 ਰੇੜੀਆਂ ਦਾ ਟੈਂਡਰ ਆਲਰੇਡੀ ਕਰਿਆ ਹੋਇਆ ਹੈਗਾ ਉਹ ਖਰੀਦ ਰਿਆ ਬਾਕੀ ਵੀ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਬਾਜੀ ਉਹ ਜਿਹੜੀ ਟਾਈਮ ਟੂ ਟਾਈਮ ਅਸੀਂ ਪੂਰੀ ਕਰ ਰਹੇ ਹਾਂ ਜਿਹੜੀ ਇਸ ਟਾਈਮ ਦੀ ਨਸਸਤੀ ਹੈ ਉਹ ਕਿਸੇ ਨਾ ਦਾ ਫੰਡ ਦੀ ਕਮੀ ਹੈ ਸਾਡੇ ਕੋਲ ਨਾ ਸਮਾਨ ਲੈਣ ਦੀ ਕੋਈ ਦਿੱਕਤ ਹੈ ਅਸੀਂ ਉਸ ਤੋਂ ਪਿੱਛੇ ਨਹੀਂ ਹਟਦੇ ਜੋ ਰਿਕੁਆਇਰਮੈਂਟ ਹੈਗੀ ਜੋ ਕਿਉਂਕਿ ਕਈ ਵਾਰੀ ਕਿਉਂਕਿ ਸਾਡੇ ਪਾਸੇ ਵੀ ਨਵੀਂ ਲਾਈਨ ਸੀਗੀ ਅਸੀਂ ਅਜੇ 6 ਮਹੀਨੇ ਹੋਏ ਹੈ ਕਈ ਵਾਰੀ ਅਫਸਰ ਵੀ ਰਾਹ ਨਹੀਂ ਦਿੰਦੇ ਮੈਨੂੰ ਕਹਿਣ ਚ ਕੋਈ ਗੁਰੇਜ ਨਹੀਂ ਹੈਗਾ ਇਹਨਾਂ ਦੀ ਡਿਊਟੀ ਹੈ ਵੀ ਕਾਹ ਸਮਾਨ ਸਟੋਰ ਚ ਨਹੀਂ ਹੈ ਤਾਂ ਪੂਰਾ ਕਰਨਾ ਇਹਨਾਂ ਦੀ ਡਿਊਟੀ ਹੈ ਉਹ ਨਹੀਂ ਹੋ ਰਿਹਾ ਹੌਲੀ ਹੌਲੀ ਸਾਨੂੰ ਜਿੰਨੇ ਪਤਾ ਲੱਗੀ ਲੱਗੀ ਜਾ ਰਿਹਾ ਹੈ ਮਿਰਸਾਹ ਬਿਲਡਿੰਗ ਬਰਾਜ ਤੇ ਅਸਾਨੀ ਸਾਹਿਬ ਨੇ ਸਵਾਲ ਬੜੇ ਚੱਕੇ ਆ ਕਈ ਏਟਪੀ ਦਾ ਵੀ ਨਾਮ ਲਿੱਤੇ ਆ ਉਹ ਐਕਸ਼ਨ ਕੀ ਕਰਨ ਜਾ ਰਹੇ ਹੋ ਬੜਾ ਇਸੀ ਦੇ ਨਾਲ ਜਿਹੜੀ ਸ਼ਹਿਰ ਚ ਹੋਰ ਬਿਲਡਿੰਗਾਂ ਬਣੀਆਂ ਪਈਆਂ ਉਹਦੇ ਕੌਂਸਲਰ ਵੀ ਕਹਿੰਨੇ ਵੀ ਤੁਹਾਨੂੰ ਵੀ ਨਹੀਂ ਪਤਾ ਕਿ ਕ ਵੀ ਕੌਣ ਬਣਾ ਰਿਹਾ ਤੇ ਜਿਹੜੇ ਚਾਰ ਬੰਦੇ ਇਕੱਠੇ ਹੋਏ ਪੇ ਬਲੈਕਮੇਲਰ ਭਾਵੇਂ ਉਹਦੇ ਵਿੱਚ ਸਾਨੂੰ ਵੀ ਕਹਿਣ ਦੀ ਕੋਈ ਗਰੇਜ ਨਹੀਂ ਸਾਡਾ ਨਾਮ ਵੀ ਵਰਤੇ ਜਾਂਦਾ ਜੱਲ ਹੀ ਪੱਤਰਕਾਰੀ ਕੋਈ ਲੀਡਰ ਕਹਿ ਜਾਂਦਾ ਜਿਵੇਂ ਮੈਂ ਕਿਸੇ ਦਾ ਪੀਏ ਆ ਕੌਂਸਲਰ ਨੂੰ ਪਤਾ ਨਹੀਂ ਹੁੰਦਾ ਉਹਦੇ ਇਲਾਕੇ ਦੇ ਵਿੱਚ ਕੀ ਹੋ ਰਿਹਾ ਕੀ ਇਹਨਾਂ ਦੇ ਕਿਤੇ ਕੋਈ ਬਿਜ਼ਨਸ ਤੋਂ ਵਿੱਚ ਭੇਜੀ ਦੀ ਲਿਸਟ ਉਹਨਾਂ ਦਾ ਕਿੰਨਾ ਚਿਰ ਕਰਵਾਇਆ ਗਿਆ ਰਹੀ ਹੈ ਇੱਕ ਲਿਸਟ 6 ਮਹੀਨੇ ਹੋ ਗਏ ਭਾਈ ਜੋ ਸਾਹੂਰੇ ਗਲਤ ਬੋਲ ਰਹੇ ਨਹੀਂ ਮੈਨੂੰ 6 ਮਹੀਨੇ ਹੋ ਗਏ ਆ ਪਰ ਲਿਸਟ ਬਣਾਉਣ ਦਾ 20 ਦਿਨ ਹੋਏ 25 ਦਿਨ ਰਿਟਰਨ ਕਮਿਸ਼ਨ ਸਾਹਿਬ ਨੂੰ ਰਿਟਰਨ ਭੇਜੀ ਹੈ ਵੀ ਇਹ ਫਾਈਲਾਂ ਮੈਨੂੰ ਚਾਹੀਦੀਆਂ ਹੈਗੀਆਂ ਉਹ ਵੀ ਫਾਈਲਾਂ ਆ ਰਹੀ ਹੈ ਤਹਿਸੀਲ ਵੀ ਹੋਈ ਹੈ ਮੇਰੇ ਤੋਂ ਪਿੱਛੇ ਔਰ ਨੰਬਰ 2 ਇਸ ਤੋਂ ਬਾਅਦ ਉਸ ਲੈਟਰ ਤੋਂ ਬਾਅਦ ਇੱਕ ਲੈਟਰ ਹੋਰ ਪਾਈ ਜਾ ਰਹੀ ਹੈ ਦੋ ਚਾਰ ਦਿਨ ਦੇ ਵਿੱਚ ਉਹਦਾ ਵੀ ਖੁਲਾਸਾ ਪਰਟੀਕੂਲਰ ਜਿਹੜੀ ਇਹ ਜਗਾ ਜਿਹੜੀਆਂ ਹੋ ਰਹੀਆਂ ਬਣ ਰਹੀਆਂ ਉਹਦੇ ਨਕਸ਼ੇ ਮੰਗਵਾਏ ਜਾ ਰਹੇ ਔਰ ਇਹ ਇਹ ਸੈਟੀਸਫੈਕਟਰੀ ਮੇਰੇ ਕੋਲ ਜਵਾਬ ਨਾ ਹੋਇਆ ਤਾਂ ਉਹ ਫਾਈਲਾਂ ਵੀ ਮੈਂ ਬਿਜ਼ਨਸ ਆਪ ਦਿਆ ਬਿਜ਼ਨਸ ਦੀ ਕੋਈ ਟੀਮ ਵੀ ਤੁਹਾਡੇ ਕੋਲ ਆ ਕੇ ਮੀਟਿੰਗ ਵੀ ਕਰਕੇ ਗਈ ਹੈ ਮੀਟਿੰਗ ਵੀ ਕਰਕੇ ਗਈ ਹੈ ਇੰਟਰਨਲ ਇੰਟਰਨਲ ਮੀਟਿੰਗ ਵੀ ਹੋਈ ਹੈ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਕੁਝ ਚੱਲ ਰਿਹਾ ਹੈਗਾ ਉਹ ਜਿੰਨਾ ਕਿ ਮੈਨੂੰ ਪਤਾ ਸੀ ਉਹ ਮੈਂ ਦੱਸਦਾ ਬਾਕੀ ਫਿਰ ਵੀਜੀ ਬਾਕੀ ਫਿਰ ਵਿਜੀਲੈਂਸ ਦਾ ਕੰਮ ਹੈ ਨਾ ਵਿਜੀਲੈਂਸ ਆਪਣੇ ਆਪ ਪੁੱਛੇਗੀ ਉਹ ਦੱਸ ਦੇਗੀ ਵਿਜੀਲੈਂਸ ਵੀ ਕੀ ਆ ਕੀ ਨਹੀਂ ਚੱਲ ਰਿਹਾ ਠੀਕ ਹੈ ਠੀਕ ਹੈ